ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ lok - Rai channel ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਪੰਜਾਬ ਦੇ ਵਿੱਚ ਮੀਡੀਆ ਦੇ ਉੱਪਰ ਛਾਈ ਹੋਈ ਕਾਂਸਟੇਬਲ ਅਮਨਦੀਪ ਕੌਰ, ਜਿਸ ਦੇ ਮਾਮਲੇ ਦੇ ਵਿੱਚ ਇੱਕ ਹੋਰ ਨਵਾਂ ਤੇ ਅਹਿਮ ਮੋੜ ਆਇਆ ਹੈ। ਕਾਂਸਟੇਬਲ ਅਮਨਦੀਪ ਕੌਰ, ਜਿਸ ਦਾ ਨਾਤਾ ਪੰਜਾਬ ਦੇ ਉਹ ਨੌਜਵਾਨ ਲੋਕ ਗਾਇਕ ਸਿੱਧੂ ਮੂਸੇਵਾਲੇ ਦੇ ਨਾਲ ਕਨੈਕਸ਼ਨ ਜੁੜਿਆ ਹੈ। ਪੁਲਿਸ ਦੇ ਵੱਲੋਂ ਨਵੇਂ ਖੁਲਾਸੇ ਕੀਤੇ ਗਏ ਨੇ ਕਿ ਅਮਨਦੀਪ ਕੌਰ ਸਿੱਧੂ ਮੂਸੇਵਾਲੇ ਨਾਲ ਕਦੋਂ ਤੋਂ ਰਹਿ ਰਹੀ ਸੀ, ਸਿੱਧੂ ਮੂਸੇਵਾਲੇ ਦੇ ਨਾਲ ਰਹਿਣ ਤੋਂ ਬਾਅਦ ਕਿਹੜੇ-ਕਿਹੜੇ ਦੇਸ਼ਾਂ ਦੇ ਵਿੱਚ ਟੂਰ ਲਾਇਆ ਉਸਨੇ, ਜੋ ਉਸਦੀ ਤਸਕਰੀ ਦੇ ਨਾਲ ਮਾਮਲਾ ਜਿਹੜਾ ਹੈ ਉਹ ਜੁੜਦਾ ਨਜ਼ਰ ਆ ਰਿਹਾ ਹੈ। ਸਿੱਧੂ ਮੂਸੇਵਾਲਾ ਜੋ ਕਾਂਗਰਸ ਦਾ ਲੀਡਰ ਸੀ, ਉਹ ਸਿੰਗਰ ਸੀ। ਬਠਿੰਡਾ ਤੋਂ ਜੋ ਕਾਬੂ ਕੀਤੀ ਗਈ ਕਾਂਸਟੇਬਲ ਅਮਨਦੀਪ ਕੌਰ ਦੀ ਨਸ਼ਾ ਤਸਕਰੀ ਨੂੰ ਲੈ ਕੇ ਹਰ ਰੋਜ਼ ਨਵੇਂ ਖੁਲਾਸੇ ਹੋ ਰਹੇ ਨੇ। ਹਰ ਰੋਜ਼ ਹੀ ਨਵੇਂ-ਨਵੇਂ ਜਿਹੜੇ ਉਸ ਵਿੱਚ ਮੀਲ ਪੱਥਰ ਕਾਇਮ ਹੋ ਰਹੇ ਨੇ। ਜਿਵੇਂ ਹੁਣ ਸਿੱਧੂ ਮੂਸੇਵਾਲੇ ਦੇ ਨਾਲ ਉਸ ਦੀਆਂ ਤਾਰਾਂ ਜੁੜੀਆਂ ਨੇ। ਸਿੱਧੂ ਮੂਸੇਵਾਲੇ ਨਾਲ ਕਦੋਂ ਤੋਂ ਉਹ ਜਿਹੜੀ ਉਹਨਾਂ ਦੇ ਨਾਲ ਤਾਇਨਾਤ ਹੋਈ, ਜਦੋਂ ਸਿੱਧੂ ਮੂਸੇਵਾਲੇ ਦੇ ਪਰਿਵਾਰ ਦੀ ਸੁਰੱਖਿਆ ਨੂੰ ਲੈ ਕੇ ਉਸ ਦੀ ਡਿਊਟੀ ਲੱਗੀ ਮਾਨਸਾ ਜ਼ਿਲ੍ਹੇ ਦੇ ਵਿੱਚ, ਜੋ ਸਿੱਧੂ ਮੂਸੇਵਾਲੇ ਦੇ ਪਰਿਵਾਰ ਦੇ ਨਾਲ ਉਹਨਾਂ ਦੀ ਰੱਖਿਆ ਦੇ ਵਿੱਚ ਉਸ ਨੂੰ ਤਾਇਨਾਤ ਕੀਤਾ ਗਿਆ। ਲੰਬਾ ਸਮਾਂ ਸਿੱਧੂ ਮੂਸੇਵਾਲੇ ਦੇ ਪਰਿਵਾਰ ਦੇ ਉਹ ਬਾਡੀਗਾਰਡ ਬਣ ਕੇ ਰਹੀ। ਸੋ ਉਸ ਤੋਂ ਬਾਅਦ ਜਦੋਂ ਉਸਨੇ ਆਪਣੀ ਅਣਗਹਿਲੀ ਕੀਤੀ ਡਿਊਟੀ ਦੇ ਵਿੱਚ, ਕਿਉਂਕਿ ਜਦੋਂ ਡਿਊਟੀ ਕਰਦੀ ਹੁੰਦੀ ਸੀ ਉਹਦੀ ਡਿਊਟੀ ਦੇ ਵਿੱਚ ਜਿਹੜਾ ਕਿ ਉਹ ਐਂਬੂਲੈਂਸ ਵਾਲਾ ਬਲਵਿੰਦਰ ਸਿੰਘ ਰਿਲੇਸ਼ਨਸ਼ਿਪ ਜਿਸ ਨਾਲ ਉਸਦੀ ਹੈ, ਉਹ ਉਸ ਨੂੰ ਉੱਥੇ ਜਾ ਕੇ ਜੋ ਮਿਲਦਾ ਸੀ, ਜਿਸ ਦੀ ਸ਼ਿਕਾਇਤ ਸਿਕਿਉਰਿਟੀ ਅਫਸਰ ਕੋਲ ਪਹੁੰਚੀ ਔਰ ਸਿਕਿਉਰਿਟੀ ਅਫਸਰ ਨੇ ਉਹਨਾਂ ਨੂੰ ਮੂਸੇਵਾਲੇ ਦੇ ਪਰਿਵਾਰ ਦੀ ਸੁਰੱਖਿਆ ਦੇ ਵਿੱਚੋਂ ਹਟਾ ਦਿੱਤਾ। ਫਿਰ ਉਹ ਬਠਿੰਡਾ ਦੇ ਵਿੱਚ ਇੱਥੇ ਡਿਊਟੀ ਕਰਦੀ ਹੈ, ਜਦੋਂ ਕਿ ਹੁਣ ਨਸ਼ਾ ਤਸਕਰੀ ਦੇ ਵਿੱਚ ਉਸਨੇ ਜੋ ਪ੍ਰਾਪਰਟੀ ਬਣਾਈ ਹੈ ਉਹ ਬਹੁਤ ਹੈਰਾਨ ਕਰਨ ਵਾਲੀ ਗੱਲ ਹੈ। ਇੰਨਾ ਨਸ਼ਾ ਤਸਕਰੀ ਵਿੱਚ ਜੋ ਪ੍ਰਾਪਰਟੀ ਸਾਹਮਣੇ ਆ ਰਹੀ ਹੈ, ਮੀਡੀਆ ਦੁਆਰਾ ਦਿਖਾਈ ਜਾ ਰਹੀ ਹੈ, ਲੋਕਾਂ ਵੱਲੋਂ ਦੱਸੀ ਜਾ ਰਹੀ ਹੈ, ਇੱਕ ਉਹ ਔਰਤ ਜਿਹੜੀ ਉਸਦੀ ਸਾਰੇ ਪ੍ਰਾਪਰਟੀ ਦੇ ਬਾਰੇ ਉਸਦੇ ਸਾਰੇ ਖੁਲਾਸੇ ਕਰ ਰਹੀ ਹੈ, ਫਿਰ ਉਹ ਸਾਰਾ ਝੂਠ ਹੈ ਜਾਂ ਇਸ ਦੇ ਵਿੱਚ ਕੋਈ ਸੱਚਾਈ ਨਜ਼ਰ ਆਉਂਦੀ ਹੈ? ਕਿਉਂਕਿ ਜਦੋਂ ਸਾਰਾ ਉਹਦਾ ਪਿਛਲਾ ਰਿਕਾਰਡ ਦੇਖਿਆ ਗਿਆ, ਉਸ ਦੀ ਪ੍ਰਾਪਰਟੀ ਦੇਖੀ ਗਈ ਤਾਂ ਸਿਰਫ ਉਸ ਦੇ ਨਾਂ ਤੇ ਇੱਕੋ ਸਕੂਟਰੀ ਬੋਲਦੀ ਏ, ਜੋ ਉਹ ਸਕੂਟੀ ਜਿਸ ਦੀ ਕੀਮਤ ਸੱਤਰ ਅੱਸੀ ਹਜ਼ਾਰ ਰੁਪਏ। ਉਸ ਤੋਂ ਇਲਾਵਾ ਉਸ ਦੇ ਨਾਂ ਤੇ ਨਾ ਹੀ ਕੋਈ ਪ੍ਰਾਪਰਟੀ ਹੈ, ਨਾ ਹੀ ਉਸਦਾ ਬੈਂਕ ਬੈਲੈਂਸ ਹੈ, ਨਾ ਹੀ ਉਸਦਾ ਕੋਈ ਗੱਡੀ ਉਸਦੇ ਨਾਂ ਤੇ। ਫਿਰ ਉਹ ਗੱਡੀਆਂ, ਉਹ ਕੋਠੀਆਂ, ਉਹ ਬੰਗਲੇ ਉਹ ਕਿਸ ਦੇ ਨੇ? ਹੁਣ ਪੁਲਿਸ ਵੀ ਇਸ ਦੇ ਵਿੱਚ ਇਨਵੈਸਟੀਗੇਸ਼ਨ ਕਰਨ ਵਿੱਚ ਜਿਹੜੀ ਇਹ ਕਾਮਯਾਬ ਨਹੀਂ ਹੋ ਸਕੀ। ਰਹਿੰਦੀ ਉਹ ਆਪ ਸੀ, ਇੱਕ ਕੁੱਤਾ ਵੀ ਉਸਦੇ ਨਾਲ ਸੀ, ਜਿਹੜਾ ਉਹ ਕੁੱਤਾ ਬਹੁਤ ਵੱਡਾ ਕਾਰਨ ਬਣਿਆ ਹੋਇਆ ਕਿ ਉਹ ਕੁੱਤਾ ਕਿੱਥੇ ਗਿਆ ਉਸ ਦਾ ਕੋਈ ਪਤਾ ਨਹੀਂ ਲੱਗ ਰਿਹਾ, ਕਿਉਂਕਿ ਉਹ ਕੁੱਤਾ ਪਿਛਲੇ ਚਾਰ ਦਿਨ ਤੋਂ ਕਿਸੇ ਨੇ ਦੇਖਿਆ ਨਹੀਂ। ਉਹ ਕੁੱਤਾ ਜੇ ਦੋ ਦਿਨ ਦੇਖਭਾਲ ਨਾ ਕੀਤੀ ਜਾਵੇ ਤਾਂ ਉਹ ਕੁੱਤਾ ਜਿੰਦਾ ਨਹੀਂ ਰਹਿ ਸਕਦਾ। ਉਸ ਕੁੱਤੇ ਨੂੰ ਕੌਣ ਲੈ ਗਿਆ, ਇਸ ਦੇ ਬਾਰੇ ਵੀ ਪੁਲਿਸ ਨੂੰ ਜਿਹੜਾ ਕਿ ਭਾਜੜਾਂ ਪਾਈਆਂ ਹੋਈਆਂ ਨੇ। ਸੋ ਹੁਣ ਸੂਤਰਾਂ ਤੋਂ ਜੋ ਜਾਣਕਾਰੀ ਹੈ ਕਿ ਸਿੱਧੂ ਮੂਸੇਵਾਲੇ ਦੇ ਘਰ ਜਦੋਂ ਤੈਨਾਤ ਸੀ ਤਾਂ ਉਸ ਦਾ ਸਾਥੀ ਜਿਹੜਾ ਬਲਵਿੰਦਰ ਸਿੰਘ ਉਰਫ ਸੋਨੂ ਉਸ ਨੂੰ ਮਿਲਣ ਆਉਂਦਾ ਸੀ। ਸੁਰੱਖਿਆ ਇੰਚਾਰਜ ਨੇ ਉਹਨਾਂ ਦੀਆਂ ਗਤੀਵਿਧੀਆਂ ਤੇ ਨਜ਼ਰ ਰੱਖੀ, ਜਿਸ ਕਾਰਨ ਉਹਨਾਂ ਨੇ ਮਾਨਸਾ ਦੇ ਐਸਐਸਪੀ ਨਾਨਕ ਸਿੰਘ ਨਾਲ ਇਸ ਬਾਰੇ ਸੂਚਿਤ ਕੀਤਾ ਤੇ ਇਸ ਤੋਂ ਬਾਅਦ ਅਮਨਦੀਪ ਕੌਰ ਨੂੰ ਉੱਥੋਂ ਹਟਾ ਦਿੱਤਾ ਗਿਆ। ਸੋ ਅਮਨਦੀਪ ਕੌਰ ਦੋ ਹਜ਼ਾਰ ਗਿਆਰਾਂ ਦੇ ਵਿੱਚ ਪੰਜਾਬ ਪੁਲਿਸ ਵਿੱਚ ਭਰਤੀ ਹੋਈ ਸੀ। ਤੀਜੀ ਵਾਰ ਜਦੋਂ ਉਸ ਨੂੰ ਆਪਣੇ ਚੌਦਾਂ ਸਾਲ ਦੀ ਨੌਕਰੀ ਕੈਰੀਅਰ ਵਿੱਚ ਗ੍ਰਿਫਤਾਰ ਕੀਤਾ ਗਿਆ। ਉਸ ਤੋਂ ਪਹਿਲਾਂ ਵੀ ਦੋ ਵਾਰ ਉਹ ਗ੍ਰਿਫਤਾਰ ਹੋ ਚੁੱਕੀ ਔਰ ਸਸਪੈਂਡ ਵੀ ਹੋਈ ਸੀ, ਫਿਰ ਬਹਾਲ ਹੋ ਗਈ ਸੀ। ਸੋ ਕਰੋੜਾਂ ਦੀ ਜਾਇਦਾਦ ਇਕੱਠੀ ਕੀਤੀ, ਪਰ ਉਸ ਦੇ ਨਾਮ ਤੇ ਸਿਰਫ ਇੱਕ ਸਕੂਟੀ ਹੈ। ਬਠਿੰਡਾ ਦੇ ਪਾਸ ਇਲਾਕੇ ਦੇ ਵਿੱਚ ਅੱਠ ਮਰਲੇ ਦਾ ਬੰਗਲਾ, ਜਿੱਥੇ ਉਹ ਆਪਣੀ ਗ੍ਰਿਫਤਾਰੀ ਤੋਂ ਪਹਿਲਾਂ ਰਹਿ ਰਹੀ ਸੀ, ਉਹ ਵੀ ਉਸ ਦੇ ਨਾਮ ਤੇ ਨਹੀਂ, ਕਿਸੇ ਹੋਰ ਦੇ ਨਾਮ ਤੇ। ਉਸ ਕੋਲ ਜੋ ਤਿੱਬਤੀ ਮੂਲ ਦਾ ਸ਼ੀ ਤਜੂ ਕੁੱਤਾ ਹੈ, ਜੋ ਭਾਰਤ ਵਿੱਚ ਇਸ ਦੀ ਨਸਲ ਦੀ ਕੀਮਤ ਸੱਠ ਹਜ਼ਾਰ ਤੋਂ ਲੈ ਕੇ ਡੇਢ ਸਵਾ ਲੱਖ ਦੇ ਕਰੀਬ ਇਸ ਕੁੱਤੇ ਦੀ ਕੀਮਤ ਹੁੰਦੀ ਹੈ। ਇਸ ਦੀਆਂ ਪਿਛਲੀਆਂ ਪੀੜ੍ਹੀਆਂ ਦੇ ਇਤਿਹਾਸ ਤੇ ਨਿਰਭਰ ਕਰਦੀ ਹੈ ਕੁੱਤਾ ਜਿਹੜਾ ਹੈ ਕਿੰਨੇ ਦਾ ਹੁੰਦਾ ਹੈ। ਇਹ ਕੁੱਤਾ ਤਿੱਬਤੀ ਲੋਕ ਜਿਹੜੇ ਸ਼ੌਂਕ ਨਾਲ ਪਾਲਦੇ ਨੇ ਔਰ ਚੀਨ ਦੇ ਰਾਜੇ ਨੂੰ ਖੁਸ਼ ਕਰਨ ਲਈ ਇਹ ਭੇਟ ਕੀਤੇ ਜਾਂਦੇ ਨੇ। ਇਸ ਨੂੰ ਪਾਲਣਾ ਵੀ ਆਸਾਨ ਨਹੀਂ ਹੈ। ਇਸ ਦੇ ਵਾਲਾਂ ਦੇ ਸਟਾਈਲ ਦਾ ਧਿਆਨ ਰੱਖਣਾ ਪੈਂਦਾ, ਹਰ ਰੋਜ਼ ਇਸ ਨੂੰ ਕੰਘੀ ਕਰਨੀ ਪੈਂਦੀ ਹੈ, ਸਵੇਰੇ ਸ਼ਾਮ ਇਸ ਨੂੰ ਨਹਾਉਣਾ ਪੈਂਦਾ। ਸੋ ਇਸ ਤੋਂ ਬਾਅਦ ਕਿ ਉਹ ਬਹੁਤ ਤੇਜ਼ੀ ਨਾਲ ਉਸਦੇ ਵਾਲ ਵੱਧਦੇ ਹਨ ਤੇ ਅੱਖਾਂ ਨੂੰ ਵੀ ਨੁਕਸਾਨ ਪਹੁੰਚਾਉਂਦੇ ਹਨ। ਇਸ ਲਈ ਹਰ ਰੋਜ਼ ਉਸਦੀ ਦੇਖਭਾਲ ਲਈ ਸੱਤ ਹਜ਼ਾਰ ਰੁਪਏ ਇੱਕ ਦਿਨ ਦਾ ਖਰਚਾ ਹੁੰਦਾ ਹੈ, ਜੋ ਉਸਦੇ ਉੱਪਰ ਖਰਚਾ ਕੀਤਾ ਜਾਂਦਾ ਉਸਨੂੰ ਖਵਾਉਣ ਪਵਾਉਣ 'ਤੇ। ਇੱਕ ਮਹੀਨੇ ਦਾ ਸੱਤ ਹਜ਼ਾਰ ਰੁਪਇਆ ਖਰਚਾ।
ਸੋ ਕੁੱਤਾ ਉਹ ਹੈ ਕਿੱਥੇ ਹੁਣ? ਪੁਲਿਸ ਨੂੰ ਇਹ ਨਹੀਂ ਪਤਾ ਕਿ ਉਸ ਦਾ ਕੁੱਤਾ ਕੌਣ ਲੈ ਗਿਆ। ਅਮਨਦੀਪ ਕੌਰ ਆਪਣਾ ਕੁੱਤਾ ਪੁਲਿਸ ਤੋਂ ਪੁੱਛ ਰਹੀ ਹੈ ਕਿ ਮੇਰਾ ਕੁੱਤਾ ਮੇਰੇ ਕੋਲ ਪਹੁੰਚਾਓ, ਪਰ ਉਹ ਕੁੱਤਾ ਪੁਲਿਸ ਨੂੰ ਵੀ ਭਾਜੜਾਂ ਪਾਈਆਂ ਹੋਈਆਂ ਨੇ, ਨਹੀਂ ਮਿਲ ਰਿਹਾ। ਸੋ ਪੁਲਿਸ ਦੇ ਭਾਅ ਦੀ ਬਣੀ ਹੋਈ ਹੈ। ਜੱਜ ਦੇ ਸਾਹਮਣੇ ਜਾ ਕੇ ਅਮਨਦੀਪ ਕੌਰ ਨੇ ਇਹੀ ਮੰਨਿਆ ਕਿ ਮੈਂ ਉਸ ਦੇ ਬਿਨਾਂ ਜਿਹੜਾ ਇੱਕ ਪਲ ਨਹੀਂ ਰਹਿ ਸਕਦੀ ਔਰ ਉਹ ਕੁੱਤਾ ਮੇਰਾ ਜਿੱਥੋਂ ਮਰਜ਼ੀ ਮੈਨੂੰ ਲੱਭ ਕੇ ਲਿਆ ਕੇ ਦਿਓ। ਉਹ ਕੁੱਤਾ ਮੇਰਾ ਪੁਲਿਸ ਵਾਲਿਆਂ ਨੇ ਚੋਰੀ ਕਰ ਲਿਆ ਜਾਂ ਕੋਈ ਹੋਰ ਲੈ ਗਿਆ, ਉਸ ਦੇ ਬਾਰੇ ਅਮਨਦੀਪ ਕੌਰ ਵਾਰ-ਵਾਰ ਜੋ ਪੁੱਛ ਰਹੀ ਹੈ। ਸੋ ਅਮਨਦੀਪ ਕੌਰ ਜੋ ਉਸ ਕੁੱਤੇ ਵਿੱਚ ਅਕਸਰ ਹੀ ਉਸ ਕੁੱਤੇ ਦੇ ਨਾਲ ਰੀਲਾਂ ਬਣਾਉਂਦੀ ਹੁੰਦੀ ਸੀ ਔਰ ਆਪਣੀ Thar ਦੇ ਅੱਗੇ ਕੁੱਤੇ ਨਾਲ ਬਹੁਤ ਜ਼ਿਆਦਾ ਉਸ ਦਾ ਜਿਹੜਾ ਰੀਲਾਂ ਵਾਇਰਲ ਹੋਈਆਂ ਹੋਈਆਂ ਨੇ। ਉਹ ਕੁੱਤਾ ਬਠਿੰਡਾ ਵਾਲੇ ਬੰਗਲੇ ਵਿੱਚ ਦਿਖਾਈ ਦਿੰਦਾ ਸੀ, ਬਈ ਉੱਥੇ ਹੀ ਰਹਿੰਦਾ ਸੀ, ਪਰ ਹੁਣ ਇਹ ਬੰਗਲਾ ਪਿਛਲੇ ਚਾਰਾਂ ਦਿਨਾਂ ਤੋਂ ਬੰਦ ਪਿਆ। ਕੋਈ ਨਹੀਂ ਜਾਣਦਾ ਕਿ ਕੁੱਤਾ ਅਜੇ ਵੀ ਇੱਥੇ ਹੈ ਜਾਂ ਉਸ ਨੂੰ ਰੈਸਕਿਊ ਕਰ ਲਿਆ ਗਿਆ। ਇਹ ਕੁੱਤਾ ਜਿਸ ਨੂੰ ਵਾਧੂ ਦੇਖਭਾਲ ਦੀ ਲੋੜ ਹੁੰਦੀ ਹੈ, ਇੰਨੇ ਲੰਬੇ ਸਮੇਂ ਤੱਕ ਜਿਉਂਦਾ ਨਹੀਂ ਰਹਿ ਸਕਦਾ। ਸੋ ਅੱਜ ਚਾਰ ਦਿਨ ਹੋ ਗਏ ਨੇ ਲਗਭਗ ਉਹ ਕੁੱਤੇ ਨੂੰ ਦੇਖਭਾਲ ਹੋਏ ਨੂੰ। ਸੋ ਅਮਨਦੀਪ ਕੌਰ ਵਿਰੁੱਧ ਹੁਣ ਤੱਕ ਕੀਤੀ ਗਈ ਜਾਂਚ ਤੋਂ ਇਹ ਪਤਾ ਲੱਗਿਆ ਕਿ ਉਸ ਦੀਆਂ ਬਹੁਤ ਸਾਰੀਆਂ ਜਾਇਦਾਦਾਂ ਉਸ ਦੇ ਨਾਮ ਤੇ ਨਹੀਂ ਹਨ, ਇਹ ਕਿਸੇ ਦੇ ਨਾਮ ਤੇ ਖਰੀਦੇ ਗਏ ਹਨ। ਇਸ ਦੀ ਜਾਂਚ ਕੀਤੀ ਜਾ ਰਹੀ ਹੈ। ਬਠਿੰਡਾ ਵਾਲਾ ਘਰ ਵੀ ਕਿਸੇ ਹੋਰ ਵਿਅਕਤੀ ਦੇ ਨਾਮ ਤੇ ਹੈ। ਗੱਡੀਆਂ ਤੇ ਵੀ ਉਸ ਦਾ ਨਾਮ ਨਹੀਂ ਹੈ, ਜੋ ਇਹ ਗੱਡੀਆਂ ਵੀ ਕਿਸੇ ਹੋਰ ਦੇ ਨਾਮ ਤੇ ਨੇ। ਉਹਨਾਂ ਦੀ ਵਰਤੋਂ ਖੁਦ ਉਹ ਆਪ ਕਰਦੀ ਸੀ, ਪਰ ਨਾਮ ਸਿਰਫ ਉਹਨਾਂ ਦੇ ਇੱਕੋ ਸਕੂਟੀ ਹੈ। ਇਹ ਨਵਾਂ ਜਿਹੜਾ Thar ਹੈ, ਜਿਸ ਦਾ ਹਲਫਨਾਮਾ ਵੀ ਪ੍ਰਾਪਤ ਹੋ ਗਿਆ ਹੈ, ਇਹ ਵੀ ਅਮਨਦੀਪ ਕੌਰ ਦਾ ਨਹੀਂ ਹੈ। ਸੋ ਪੁਲਿਸ ਨੂੰ ਤਿੰਨ ਦਿਨ ਦਾ ਰਿਮਾਂਡ ਜੋ ਖਤਮ ਹੋਣ ਤੋਂ ਬਾਅਦ ਅਦਾਲਤ ਵਿੱਚ ਪੇਸ਼ ਕੀਤਾ ਗਿਆ ਸੀ ਅਮਨਦੀਪ ਕੌਰ ਨੂੰ, ਤੇ ਪੁਲਿਸ ਨੇ ਪਹਿਲਾਂ ਅਦਾਲਤ ਦੇ ਅੰਦਰ ਸਖਤ ਸੁਰੱਖਿਆ ਪ੍ਰਬੰਧ ਕੀਤੇ ਹੋਏ ਸਨ। ਅਮਨਦੀਪ ਕੌਰ ਜੋ ਅਦਾਲਤ ਦੇ ਅਹਾਤੇ ਵਿੱਚ ਕਾਰ ਤੋਂ ਹੇਠਾਂ ਉਤਰੀ, ਕਾਲਾ ਸੂਟ ਪਹਿਨਿਆ ਹੋਇਆ ਸੀ। ਕਾਰ ਤੋਂ ਹੇਠਾਂ ਉਤਰਨ ਤੋਂ ਬਾਅਦ ਉਹਨਾਂ ਨੇ ਮਹਿਲਾ ਪੁਲਿਸ ਪੁਲਿਸ ਕਰਮਚਾਰੀਆਂ ਨਾਲ ਕੁਝ ਸਕਿੰਟਾਂ ਲਈ ਗੱਲ ਜ਼ਰੂਰ ਕੀਤੀ ਹੈ। ਫਿਰ ਪੁਲਿਸ ਉਸ ਨੂੰ ਅਦਾਲਤ ਦੇ ਪਿਛਲੇ ਦਰਵਾਜ਼ੇ ਰਾਹੀਂ ਅੰਦਰ ਲੈ ਕੇ ਜਾਂਦੀ ਹੈ। ਪੁਲਿਸ ਨੇ ਉਸ ਦਾ ਸੱਤ ਦਿਨ ਦਾ ਰਿਮਾਂਡ ਮੰਗਿਆ, ਪਰ ਜੱਜ ਨੇ ਸਿਰਫ ਦੋ ਦਿਨ ਦਾ ਰਿਮਾਂਡ ਹੀ ਵਾਧਾ ਕੀਤਾ ਸੀ, ਜੋ ਅੱਜ ਕੰਪਲੀਟ ਹੋ ਗਿਆ। ਹੁਣ ਉਸ ਨੂੰ ਨਿਆਂਇਕ ਹਿਰਾਸਤ ਵਿੱਚ ਭੇਜ ਦਿੱਤਾ ਜਾਵੇਗਾ, ਜੋ ਕਿ ਕੁਝ ਵੀ ਜਿਹੜਾ ਹੈ ਉਸ ਦੇ ਕੋਲੋਂ ਬਰਾਮਦ ਨਹੀਂ ਹੋਇਆ। ਸੋ ਇਹ ਨਵਾਂ ਮੋੜ ਆ ਗਿਆ ਹੈ ਕਿ ਅਮਨਦੀਪ ਕੌਰ ਦੇ ਨਾਲ ਜੋ ਵੱਡੀ ਗੇਮ ਖੇਲੀ ਜਾ ਰਹੀ ਹੈ, ਉਸ ਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਅਮਨਦੀਪ ਕੌਰ ਜਿਹੜਾ ਉਹ Thar ਦੇ ਵਿੱਚ ਚਿੱਟਾ ਫੜਿਆ ਗਿਆ, ਉਸ ਨੂੰ ਇਸ ਦੇ ਬਾਰੇ ਪਤਾ ਨਹੀਂ ਕਿ ਉਸਨੇ ਉਹ Thar ਉਸ ਦੀ ਹੈ ਹੀ ਨਹੀਂ ਤੇ ਉਸ ਦੇ ਨਾਮ ਦੇ ਉੱਪਰ ਉਹ Thar ਤੇ ਉਹ ਚਿੱਟਾ ਪਾਇਆ ਜਾ ਰਿਹਾ ਹੈ, ਜਿਸ ਨੂੰ ਲੈ ਕੇ ਪੁਲਿਸ ਵੀ ਫਸਦੀ ਨਜ਼ਰ ਆ ਰਹੀ ਹੈ ਤੇ ਅਮਨਦੀਪ ਕੌਰ ਜਿਸ ਨੂੰ ਇਹ ਇੱਕ ਬਹੁਤ ਢੰਗ ਤਰੀਕੇ ਨਾਲ ਫਸਾਇਆ ਗਿਆ।